ਜਦੋਂ ਲਵਪ੍ਰੀਤ ਦਾ ਵੀਜ਼ਾ ਦੋ ਮਹੀਨੇ ਦੇ ਵਿੱਚ ਸਲੋਵਾਕੀਆ ਦਾ ਲੱਗਿਆ ਤਾਂ ਕਈਆਂ ਨੇ ਕਿਹਾ ਇਹਦਾ ਲੱਕ ਲੱਗਿਆ, ਪਰ ਕਿੰਨੀ ਵਾਰੀ ਇਹਦਾ ਧਰਤੀ ਤੇ ਨੱਕ ਲੱਗਿਆ, ਇਹ ਅੱਜ ਆਪਾਂ ਲਵਪ੍ਰੀਤ ਤੋਂ ਪੁੱਛਾਂਗੇ। ਖਰੜ ਤੋਂ ਅੱਜ ਆਪਣੇ ਕੋਲੇ ਆਇਆ ਤੇ ਨਵੰਬਰ 'ਚ ਇਹਦਾ ਵੀਜ਼ਾ ਵੀ ਆ ਗਿਆ। ਮੈਂ ਬਾਰ-ਬਾਰ ਉਦੋਂ ਵੀਡੀਓ ਪਾਉਂਦਾ ਰਿਹਾ ਕਿ ਆਜੋ, ਸਲੋਵਾਕੀਆ ਦੇ ਜਿਹੜੇ ਇਹ ਫਲਾਈਟ ਬਣੀ ਪਈ ਆ, ਅਪਾਇੰਟਮੈਂਟ ਆਈਆਂ ਪਈਆਂ, ਜਲਦੀ ਜਲਦੀ ਆ ਕੇ ਅਪਲਾਈ ਕਰ ਲਓ ਤੇ ਆਪਣਾ ਫਿਊਚਰ ਬਣਾ ਲਓ। ਲਵਪ੍ਰੀਤ ਨੇ ਉਹਦੇ ਵਿੱਚ ਲਾਹਾ ਲੈ ਲਿਆ ਤੇ ਕਈ ਕਹਿੰਦੇ ਸਵਾਦ ਲੈਂਦੇ ਰਹਿ ਗਏ ਤੇ ਕਈ ਵੀਜ਼ੇ ਲਵਾ ਕੇ ਬਹਿ ਗਏ। ਬਹੁਤ ਬਹੁਤ ਮੁਬਾਰਕ ਹੈ ਲਵਪ੍ਰੀਤ, ਪਰਮਾਤਮਾ ਨੇ ਤੈਨੂੰ ਚੜ੍ਹਦੀ ਕਲਾ ਬਖਸ਼ੀ।
ਤੁਹਾਨੂੰ ਵੀ ਸਰ ਜੀ ਬਹੁਤ ਮੁਬਾਰਕਾਂ ਜੀ। ਹਾਂਜੀ,
ਮੈਨੂੰ ਜੋ ਇਹਦੀ ਜਰਨੀ ਬਾਰੇ ਪਤਾ ਲੱਗਿਆ, ਕਿਉਂਕਿ ਜਿੱਦਣ ਇਹਦੀ ਖੁਸ਼ੀ ਸੀ ਨਾ ਵੀਜ਼ੇ ਵਾਲੀ, ਇਹਨੇ ਮੇਰੇ ਨਾਲ ਬਹੁਤ ਗੱਲਾਂ ਕੀਤੀਆਂ, ਮੈਨੂੰ ਜਿਹੜੀਆਂ ਪਤਾ ਵੀ ਨਹੀਂ ਸੀ। ਜਿਹੜਾ ਇਹਦਾ ਵਿਸ਼ਵਾਸ ਸੀ ਨਾ, ਉਹਨੇ ਇਹਦਾ ਵੀਜ਼ਾ ਲਵਾਇਆ। ਬਹੁਤ ਵਿਸ਼ਵਾਸ ਕਰਕੇ ਆਇਆ ਸੀ। ਇਹਦੇ ਮਦਰ ਕਹਿੰਦੇ ਜਦੋਂ ਅਸੀਂ ਇੱਥੇ ਸਿਕਿਉਰਿਟੀ ਦਿੱਤੀ, ਸਾਨੂੰ ਇੱਕ ਵਾਰੀ ਫੀਲ ਵੀ ਨਹੀਂ ਹੋਇਆ।
ਬਿਲਕੁਲ ਜੀ।
ਸ਼ੁਕਰ ਆ ਮਾਲਕ ਦਾ। ਅੱਜ ਕਿੱਦਾਂ ਲੱਗ ਰਿਹਾ ਇਹ ਵੀਜ਼ਾ ਦੇਖ ਕੇ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਹੈ ਕਿੰਨੀ ਖੁਸ਼ੀ ਹੈ?
ਦੱਸ ਨਹੀਂ ਸਕਦਾ ਜੀ ਬੋਲ ਕੇ।
ਕਿੰਨੀ ਦੇਰ ਤੋਂ ਲੱਗਿਆ ਹੋਇਆ ਸੀ ਇਸ ਲਈ?
ਦੋ ਹਜ਼ਾਰ ਉੱਨੀ ਦਾ ਲੱਗਿਆ ਹੋਇਆ ਜੀ।
ਤੈਨੂੰ ਕਿਵੇਂ ਲੱਗਿਆ ਕਿ ਸਲੋਵਾਕੀਆ ਦਾ ਵੀਜ਼ਾ ਤੇਰਾ ਹੋ ਜਾਊਗਾ ਸੈਵਨ ਸੀ ਤੋਂ?
ਫਿਰ ਬਸ ਇੱਕ ਉਮੀਦ ਸੀਗੀ ਲਾਸਟ ਦੇਖ ਤੁਹਾਡੇ ਪੇਜ ਨੂੰ ਬਹੁਤ ਟਾਈਮ ਤੋਂ ਫੋਲੋ ਕਰ ਰਹੇ ਸੀਗੇ।
ਕਿੰਨੇ ਟਾਈਮ ਤੋਂ?
ਉਹ ਲਾ ਲਓ ਤਿੰਨ ਕੁ ਸਾਲ ਤਾਂ ਲਾ ਲਓ ਜੀ ਘੱਟੋ ਘੱਟ।
ਤਿੰਨ ਸਾਲ ਹੋ ਗਏ ਸੀਗੇ।
ਹਾਂਜੀ ਜੀ, ਦੇਖਦੇ ਪਹਿਲਾਂ ਵੀ ਸੀਗੇ, ਬਸ ਆਉਣ ਦਾ ਸਬੱਬ ਜਿਹਾ ਨਹੀਂ ਬਣਿਆ ਹੈਗਾ। ਫਿਰ ਇੱਦਾਂ ਹੀ ਵਿੱਚ ਉਲਝੇ ਵੀ ਰਹੇ, ਵਿੱਚ ਕਦੇ ਏਜੰਟ ਕੋਲ ਪਾਸਪੋਰਟ, ਕਦੇ ਪੇਪਰ ਲਾਏ ਹੋਏ ਆ, ਉੱਧਰ ਵੇਟ ਕਰੀ ਗਏ, ਇੱਦਾਂ ਟਾਈਮ ਲੰਘਦਾ ਗਿਆ।
ਕਹਿੰਦੇ ਹਜੇ ਵੀ ਪਾਸਪੋਰਟ ਦਾ, ਕਹਿੰਦਾ ਜਿਹੜਾ ਪੁਰਾਣਾ ਪਾਸਪੋਰਟ ਹੈ ਨਾ, ਇਹ ਨਵਾਂ ਪਾਸਪੋਰਟ ਹੈ ਇਹਦਾ, ਤੇ ਪੁਰਾਣਾ ਪਾਸਪੋਰਟ ਹਜੇ ਵੀ ਕਿਸੇ ਏਜੰਟ ਕੋਲ ਹੀ ਫਸਿਆ ਹੋਇਆ।
ਹਾਂ, ਬਿਲਕੁਲ ਜੀ। ਹਜੇ ਵੀ ਏਜੰਟ ਕੋਲ ਹੀ ਫਸਿਆ ਹੋਇਆ। ਬਿਲਕੁਲ ਜੀ, ਫਸਿਆ ਹੋਇਆ ਜੀ ਹੁਣ ਵੀ।
ਤੇ ਜਿਹੜੇ ਕਹਿੰਦੇ ਐਡਵਾਂਸ ਨਹੀਂ ਲੈਂਦੇ ਫਿਰ
ਉਹ ਪਾਸਪੋਰਟ ਦੱਬ ਲੈਂਦੇ ਆ ਜੀ ਉਹ।
ਚਲੋ, ਜਿਨ੍ਹਾਂ ਨੇ ਕੰਮ ਕਰਨਾ ਉਹ ਸਿਕਿਉਰਟੀਆਂ ਲੈ ਕੇ ਕੰਮ ਕਰਦੇ ਆ, ਪਰ ਬਕਾਇਦਾ ਇਹ ਚੈੱਕ ਜ਼ਰੂਰ ਕਰਿਆ ਕਰੋ ਉਹ ਕੰਮ ਕਰਦੇ ਵੀ ਆ ਕਿ ਨਹੀਂ ਕਰਦੇ।
ਬਿਲਕੁਲ ਜੀ।
ਉਹਨਾਂ ਦੇ ਰਿਵਿਊ ਵੀਡੀਓ ਜ਼ਰੂਰ ਚੈੱਕ ਕਰਿਆ ਕਰੋ। ਪਹਿਲਾਂ ਦੇਖੋ, ਪਰਖੋ, ਫਿਰ ਅਪਲਾਈ ਕਰੋ। ਇੱਕ ਪਰਸੈਂਟ ਵੀ ਤੈਨੂੰ ਸਾਡੀ ਸਰਵਿਸ ਵਜੋਂ ਜਾਂ ਕੰਮ ਵਜੋਂ ਕੋਈ ਇੱਕ ਪਰਸੈਂਟ ਵੀ ਕਿਤੇ ਕਿੰਨਾ ਟਾਈਮ ਲਿਆ ਸੀ ਤੇਰੇ ਤੋਂ?
ਨਾ ਨਾ ਨਾ, ਐਨ ਵਧੀਆ ਜੀ, ਓਕੇ ਰਿਪੋਰਟ ਸੀਗੀ। ਹਾਂਜੀ, ਤੁਸੀਂ ਛੇ ਮਹੀਨੇ ਲਏ ਸੀਗੇ, ਪਰ ਤਿੰਨ ਕੁ ਮਹੀਨੇ ਦੇ ਪਹਿਲਾਂ ਹੀ ਕੰਮ ਹੋ ਗਿਆ ਜੀ ਮੇਰਾ।
ਬਹੁਤ ਬਹੁਤ ਮੁਬਾਰਕਾਂ ਤੈਨੂੰ।
ਤੁਹਾਨੂੰ ਵੀ ਸਰ ਬਹੁਤ ਬਹੁਤ ਮੁਬਾਰਕਾਂ ਜੀ।
ਹੁਣ ਆਪਾਂ ਇਹ ਪੁੱਛਾਂਗੇ ਵੀ ਸਫ਼ਰ ਕਿੱਥੋਂ ਸ਼ੁਰੂ ਹੋਇਆ?
ਸਫ਼ਰ ਵਾ ਜਿੱਦਾਂ ਹੀ ਪਲੱਸ ਟੂ ਸ਼ੁਰੂ ਕੀਤੀ ਸੀਗੀ, ਉੱਦਾਂ ਹੀ ਸ਼ੁਰੂ ਹੋ ਗਿਆ ਜੀ।
ਅੱਛਾ,
ਦੋ ਹਜ਼ਾਰ ਉੱਨੀ ਤੋਂ ਪਹਿਲਾਂ ਕਾਗਜ਼ ਪੱਤਰ ਬਣਾਏ ਆਪਣੇ ਜਦੋਂ ਅਠਾਰਾਂ ਦੇ ਹੋਏ, ਫਿਰ ਆਈਲੈਟਸ ਕਰਨੀ ਸ਼ੁਰੂ ਕੀਤੀ ਸੀਗੀ।
ਹੂੰ
ਆਈਲੈਟਸ 'ਚੋਂ ਫਾਈਵ ਪੁਆਇੰਟ ਫਾਈਵ ਬੈਂਡ ਰਹਿ ਗਏ ਸੀਗੇ ਜੀ ਆਪਣੇ ਟਾਈਮ। ਕਰੇਜ ਸੋਚਿਆ ਕੁਝ ਨਹੀਂ ਪਹਿਲਾਂ, ਇੱਦਾਂ ਹੀ ਸੀਗਾ ਕਿ ਬੈਂਡ ਆ ਜੀ ਪਹਿਲਾਂ, ਮੇਨ ਉੱਧਰ ਨੂੰ ਧਿਆਨ ਸੀਗਾ ਵੀ ਫਿਰ ਦੇਖਾਂਗੇ।
ਕਿਹੜੀ ਕੰਟਰੀ ਲਈ ਸੋਚਿਆ ਸੀ ਉਦੋਂ? ਠੀਕ ਹੈ,
ਉੱਦਾਂ ਮੇਰੇ ਕੋਈ ਕੰਟਰੀ ਇੱਦਾਂ ਮੈਟਰ ਨਹੀਂ ਸੀਗੀ ਕਿ ਹਾਂ ਕੈਨੇਡਾ ਹੀ ਜਾਣਾ, ਅਮਰੀਕਾ ਹੀ ਜਾਣਾ ਜਾਂ ਉੱਧਰ ਜਾਣਾ।
ਉਹ ਕਿਉਂ ਨਹੀਂ ਤਾਂ ਜਿੰਨੀ ਵੀ
ਬਸ ਸ਼ੁਰੂ ਤੋਂ ਹੀ ਐਂ ਸੀਗਾ ਕਿ ਬਸ ਪੈਸਾ ਕਮਾਉਣਾ, ਜਿੱਥੇ ਮੌਕਾ ਮਿਲਿਆ ਕਮਾ ਲੈਣਾ ਜੀ, ਬਸ ਇਹ ਤਾਂ ਸੀਗਾ ਜੀ।
ਠੀਕ ਹੈ। ਆਲਮੋਸਟ ਜਿਵੇਂ ਆਪਾਂ ਖਰੜ ਵਾਲੇ ਜਾਂ ਆਹ ਮਾਲਵੇ ਏਰੀਆ ਜਾਂ ਲਾ ਲਈਏ, ਇਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਹੈ, ਬੈਂਡ ਆ ਜਾਣ ਅਸੀਂ ਕੈਨੇਡਾ ਅਮਰੀਕਾ ਚੱਲ ਜਾਈਏ ਜਾਂ ਅਸੀਂ ਯੂਕੇ ਚੱਲ ਜਾਈਏ ਜਾਂ ਆਸਟ੍ਰੇਲੀਆ ਚੱਲ ਜਾਈਏ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਹਾਲਾਂਕਿ ਮੇਰਾ ਬਹੁਤ ਫਰੈਂਡ ਸਰਕਲ ਕੈਨੇਡਾ 'ਚ ਹੈ ਹੁਣ ਵੀ।
ਤੂੰ ਠੀਕ ਹੈ, ਤੇ ਫਿਰ ਤੂੰ ਪਹਿਲੇ ਕਿਹੜੀ ਕੰਟਰੀ 'ਚ ਅਪਲਾਈ ਕੀਤਾ ਪਹਿਲਾਂ?
ਬਿਲਕੁਲ ਜੀ। ਪਹਿਲਾਂ ਮੈਂ ਜਦੋਂ ਮੇਰੇ ਫਾਈਵ ਪੁਆਇੰਟ ਫਾਈਵ ਬੈਂਡ ਆਏ ਸੀਗੇ, ਉਦੋਂ ਤਾਂ ਮੈਂ ਜਰਮਨ ਦਾ ਦੇਖਿਆ ਸੀਗਾ ਜੀ। ਫਿਰ ਵਿੱਚੋਂ ਉਸ ਟਾਈਮ ਲੈਂਗੁਏਜ ਦਾ ਚੱਕਰ ਪੈ ਰਿਹਾ ਸੀਗਾ ਬਹੁਤ, ਕਹਿੰਦੇ ਲੈਂਗੁਏਜ ਕਰਨੀ ਪੈਣੀ ਹੈ, ਅਤੇ ਫਿਰ ਮਤਲਬ ਇੱਦਾਂ ਹੀ ਛੇ ਸੱਤ ਮਹੀਨੇ ਇੱਦਾਂ ਹੀ ਖਰਾਬ ਹੋ ਗਏ ਜੀ।
ਹੂੰ ਠੀਕ ਹੈ, ਫਿਰ ਉਸ ਤੋਂ ਬਾਅਦ
ਅਤੇ ਮਤਲਬ ਕੋਈ ਰਿਵਿਊ ਮਿਲਿਆ ਨਹੀਂ ਹੈਗਾ ਉੱਧਰੋਂ।
ਫਿਰ ਹੌਲੀ ਹੌਲੀ ਇੱਦਾਂ ਹੀ ਫਿਰ ਸੋਚਿਆ ਕਿ ਜਦੋਂ ਬੈਂਡ ਵੀ ਐਕਸਪਾਇਰ ਹੋ ਗਏ ਸੀਗੇ, ਇੱਦਾਂ ਹੀ ਜਿੱਦਾਂ ਫਾਈਲ ਲਾਈ ਸੀਗੀ, ਵਿੱਚ ਲੰਘ ਹੀ ਗਿਆ ਟਾਈਮ, ਲੰਘ ਹੀ ਗਿਆ, ਆਲੇ ਦੁਆਲੇ ਪਤਾ ਕਰਦੇ ਰਹੇ ਜੀ।
ਹੂੰ ਹੂੰ ਠੀਕ ਹੈ।
ਫਿਰ ਆਪਣਾ ਸੋਚਿਆ ਵੀ ਹੁਣ work ਦਾ ਹੀ ਦੇਖਦੇ, ਸਟੱਡੀ ਵੀਜ਼ੇ ਵਾਲੇ ਚੱਕਰ 'ਚ ਪੈਣਾ ਹੀ ਨਹੀਂ ਹੈਗਾ ਜੀ।
ਚਲੋ ਇਹ ਵੀ ਹੈ ਨਾ, ਪਹਿਲਾਂ ਸਟੱਡੀ ਵੀਜ਼ੇ ਤੋਂ ਬਾਅਦ ਫਿਰ ਆਪਾਂ work ਪਰਮਿਟ ਚੇਂਜ ਕਰਾਉਣਾ, ਫਿਰ ਉਸ ਤੋਂ ਬਾਅਦ ਆਪਾਂ ਰੈਜ਼ੀਡੈਂਸੀ ਵਾਲੇ ਪਾਸੇ ਜਾਣਾ, ਕਾਫੀ ਲੰਬਾ ਟਾਈਮ ਵੀ ਪੈ ਜਾਂਦਾ।
ਹਾਂਜੀ। ਇੱਦਾਂ ਹਾਂਜੀ। ਹਾਂਜੀ, ਕੁਛ ਇੱਦਾਂ ਸੀਗਾ ਕਿ ਲੋਕ ਜਾਂਦੇ ਆ work ਪਰਮਿਟ 'ਤੇ, ਫਿਰ ਆਪਾਂ work 'ਤੇ ਦੇਖਦੇ, ਆਪਾਂ ਕੰਮ ਹੀ ਕਰਨਾ, ਮੇਨ ਫੋਕਸ ਤਾਂ ਕੰਮ ਹੈ, ਪੜ੍ਹਾਈ ਦਾ ਇੱਕ ਬਹਾਨਾ ਹੀ ਹੁੰਦਾ ਜੀ ਹਰੇਕ ਦਾ।
ਬਹਾਨਾ ਹੀ ਹੁੰਦਾ ਤਾਂ ਜਿੱਥੇ ਵੀ ਚੱਲ ਜਾਓ, ਐਟ the and ਕੰਮ work ਤੇ ਸੈਟਲਮੈਂਟ ਤੱਕ ਹੀ ਆਉਂਦੀ ਹੈ ਗੱਲ, ਅਪਰੋਚ ਉਹੀ ਹੁੰਦੀ ਹੈ ਹਰ ਬੰਦੇ ਦੀ।
ਬਿਲਕੁਲ ਜੀ। ਹਾਂਜੀ ਜੀ। ਬਿਲਕੁਲ ਜੀ, ਹਾਂਜੀ ਜੀ।
ਫਿਰ ਉਸ ਤੋਂ ਬਾਅਦ ਉੱਨੀ ਤੋਂ ਜਰਨੀ ਸ਼ੁਰੂ ਹੋਈ, ਫਿਰ ਉਸ ਤੋਂ ਬਾਅਦ ਫਿਰ ਕਿੱਥੇ ਅਪਲਾਈ ਕੀਤਾ?
ਬਸ ਫਿਰ ਜਦੋਂ ਉੱਧਰ ਜਰਮਨ ਹਾਂਜੀ। ਉਸ ਤੋਂ ਬਾਅਦ ਕੀਤਾ ਸੀਗਾ ਇੱਧਰ ਆਪਣਾ ਅਰਬ ਵੱਲ ਦਾ ਟਰਾਈ ਕਰਨ ਲੱਗ ਗਿਆ ਸੀਗਾ ਜੀ ਮੈਂ।
ਅੱਛਾ, ਦੁਬਈ ਵਾਲੇ ਪਾਸੇ।
ਹਾਂਜੀ ਹਾਂਜੀ ਜੀ। Saudi ਦਾ ਵੀ ਟਰਾਈ।
ਉਹ ਲੱਗ ਗਿਆ ਸੀ?
ਨਹੀਂ ਜੀ, ਉਹ ਨਹੀਂ ਲੱਗਿਆ ਜੀ।
ਉਹ ਵੀ ਨਹੀਂ ਲੱਗਿਆ। ਜਰਮਨ ਤੋਂ ਸ਼ੁਰੂ ਹੋਇਆ, ਅਰਬ ਤੱਕ ਪਹੁੰਚਿਆ, ਉਹ ਵੀ ਨਹੀਂ ਲੱਗਿਆ।
ਹਾਂਜੀ ਹਾਂਜੀ ਜੀ, ਉਹ ਵੀ ਨਹੀਂ ਲੱਗਿਆ ਜੀ।
ਫਿਰ
ਬਸ ਮੇਨ ਕੀੜਾ ਹੀ ਆਹ ਸੀਗਾ ਕਿ ਨਿਕਲੀਏ ਬਸ, ਕੰਮ ਬਣੇ, ਕਮਾਈ ਕਰਨੀ ਹੈ, ਵੀ ਨਿਕਲੀਏ ਬਸ, ਜਿੱਥੇ ਮੌਕਾ ਮਿਲ ਗਿਆ ਵੀ ਆਪਾਂ ਲੰਘ ਜਾਣਾ।
ਠੀਕ ਹੈ,
ਬਸ ਫਿਰ ਹੌਲੀ ਹੌਲੀ ਟਰਾਈ ਕਰੀ ਗਏ ਉੱਧਰ ਵੀ।
ਫਿਰ
ਮੈਂ ਕਹਿੰਦਾ ਜ਼ਿਆਦਾ ਨਹੀਂ, ਨੌ ਕੁ ਮਹੀਨੇ ਮੰਨ ਕੇ ਚੱਲੋ, ਨੌ ਦਸ ਮਹੀਨੇ ਖਰਾਬ ਹੋਏ ਆ।
ਫਿਰ Malta ਦਾ ਵੀ ਤੂੰ ਸਟੱਡੀ ਵੀਜ਼ਾ ਵੀ ਅਪਲਾਈ ਕੀਤਾ, ਉਸ ਤੋਂ ਬਾਅਦ ਕੀਤਾ ਕਿ ਵਿੱਚ?
ਕਦੇ ਹਾਂਜੀ, Malta ਦਾ ਵੀ ਕੀਤਾ ਸੀ, ਉਸ ਤੋਂ ਬਾਅਦ ਕੀਤਾ ਸੀਗਾ ਜੀ।
ਅੱਛਾ,
ਮਤਲਬ ਕਰੇਜ਼ ਵੀ ਬਹੁਤ ਸੀਗਾ ਇੰਸਟਾ ਉਂਸਟਾ 'ਤੇ, ਉਸ ਟਾਈਮ Malta ਹੀ Malta ਹੋਈ ਹੋਈ ਸੀਗੀ। ਮੈਂ ਕਿਹਾ ਚੱਲ ਇੱਧਰ ਨੂੰ ਦੇਖ ਲੈਂਦੇ ਜੀ।
ਚਲੋ ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ
ਫਿਰ ਸ ਫਿਰ ਸਬਰ ਕੀਤਾ ਕਿ ਚਲੋ Malta ਦਾ ਪਹਿਲਾਂ ਰਿਫਿਊਜ਼ਲ ਆ ਗਈ, ਉੱਥੇ ਲੱਗ ਗਿਆ ਸੀਗਾ, ਸਾਲ ਕੁ ਲਾ ਤਾ ਸੀਗਾ ਉਹਨੇ ਐਮਬੈਸੀ ਤੱਕ ਪਹੁੰਚਾਉਣ ਨੂੰ, ਉਹ ਤੋਂ ਬਾਅਦ ਰਿਫਿਊਜ਼ਲ ਮਿਲੀ।
ਅੱਛਾ, ਸਾਲ ਅੰਬੈਸੀ ਤੱਕ ਪਹੁੰਚਣ ਨੂੰ ਲੱਗ ਗਿਆ ਸਟੱਡੀ ਵੀਜ਼ੇ 'ਚ।
ਪ੍ਰੋਸੈਸ 'ਚ ਹੀ ਲਾਤਾ, ਹਾਂਜੀ ਲਾਤਾ ਜੀ। ਸਟੱਡੀ ਵੀਜ਼ੇ ਦੀ। ਮੈਂ ਕਦੇ ਕਹਿੰਦੇ ਆਹ ਡਾਕੂਮੈਂਟ ਤਿਆਰ ਕਰ ਲਓ, ਫਾਦਰ ਦੀ ਸਪੋਂਸਰ ਤਿਆਰ ਕਰ ਲਓ, ਜੋ ਵੀ ਲੱਗਦੇ ਬੇਸਿਕ ਡਾਕੂਮੈਂਟ, ਆਹ ਤਿਆਰ ਕਰ ਲਓ, ਉਹ ਬਣਾ ਲਓ, ਇਹ ਬਣਾ ਲਓ।
ਹੂੰ ਫਿਰ
ਲੱਗੇ ਰਹੇ ਜੀ। ਉਹਦੇ ਬਾਅਦ ਰਿਫਿਊਜ਼ਲ ਆਈ, ਉਹ ਤੋਂ ਬਾਅਦ ਫੇਰ ਸਬਰ ਕੀਤਾ। ਚਲੋ ਘਰ ਦੇ ਵੀ ਕਹਿਣ ਲੱਗੇ, ਕਹਿੰਦੇ ਇੱਕ ਉਸ ਟਾਈਮ ਇੱਕ ਮੁੰਡੇ ਦਾ ਵੀਜ਼ਾ ਆਇਆ ਸੀਗਾ ਮੇਰੇ ਹਿਸਾਬ ਨਾਲ ਉਹਨਾਂ ਕੋਲੇ।
ਠੀਕ ਹੈ,
ਮਨ ਮਾਰਿਆ, ਚਲੋ ਵੀ ਦੇਖ ਲੈਂਦੇ ਫੇਰ ਬਈ ਆਪਣਾ ਵੀ ਸ਼ਾਇਦ ਮੌਕਾ ਲੱਗੇ ਜਾਵੇ।
ਸਹੀ ਹੈ।
ਅਤੇ ਫੇਰ try ਕੀਤਾ, ਮੈਂ ਕਿਹਾ ਭਾਈ ਬਸ ਲਾ ਦਿਓ ਵੀ ਕਰ ਦਿਓ ਜੇ ਹੁੰਦਾ ਦੁਬਾਰਾ।
ਹੂੰ ਠੀਕ ਹੈ।
ਚਲੋ ਉਹਨਾਂ ਨੇ ਕੋਲਜ ਕੂਲਜ ਉਸ ਟਾਈਮ ਹੋਰ ਵਧੀਆ ਕਰਤਾ। ਉਹਨੇ try ਕੀਤਾ ਪਰ ਰਿਸਪੋਂਸ ਉੱਧਰੋਂ ਵੀ ਕੋਈ ਨਹੀਂ ਮਿਲਿਆ। ਬਸ ਡੇਢ ਦੋ ਦੋ ਕੁ ਸਾਲ ਉੱਥੇ ਖਰਾਬ ਹੋਏ ਆ ਜੀ, ਡੇਢ ਦੋ ਸਾਲ। ਅਤੇ ਉਸ ਟਾਈਮ ਪੈਸਾ ਵੀ ਹੋ ਗਿਆ ਸੀਗਾ ਖਰਾਬ ਕਾਫੀ।
ਦੋਸਤੋ, ਹੌਸਲਾ ਕਿੰਨਾ ਕੁ ਟੁੱਟਿਆ, ਪੈਸਾ ਤਾਂ ਚਲੋ ਜਿਹੜਾ ਹੋਇਆ।
ਹੌਸਲਾ ਉਸ ਟਾਈਮ ਦਾ ਉਸ ਟਾਈਮ ਬਸ ਜ਼ੀਰੋ ਹੀ ਹੋ ਗਏ ਸੀਗੇ ਇੱਕ ਵਾਰੀ ਤਾਂ ਵੀ ਆਪਣੇ ਵੱਸ 'ਚ ਹੈ ਨਹੀਂ ਹੁਣ ਬਾਹਰ ਜਾਣਾ।
ਇਹਦੇ ਮੰਮੀ ਮੈਨੂੰ ਕਹਿੰਦੇ ਕਹਿੰਦੇ ਇੱਕ ਅਲਮਾਰੀ 'ਚ ਪਾਸਪੋਰਟ ਪਿਆ ਸੀ, ਕਹਿੰਦਾ ਮੈਂ ਅੱਗ ਲਾ ਦੇਣੀ ਆ, ਇੰਨਾ ਫੈਡ ਅਪ ਹੋ ਗਿਆ ਸੀ।
ਹਾਂਜੀ ਬਿਲਕੁਲ ਜੀ। ਬਸ ਇੱਦਾਂ ਸੀਗਾ ਵੀ ਹੁਣ ਬਾਹਰ ਜਾਣਾ ਹੀ ਨਹੀਂ, ਇੱਥੇ ਹੀ ਦੇਖਦੇ ਵੀ ਪਾਸ ਜਦ ਤੱਕ ਪਾਸਪੋਰਟ ਦਿਖੀ ਜਾਣਾ, ਫਿਰ ਇੱਦਾਂ ਰਹਿਣਾ ਕਿ ਵੀ ਬਾਹਰ ਜਾਣਾ, ਬਾਹਰ ਜਾਣਾ। ਮੈਂ ਕਿਹਾ ਪਹਿਲਾਂ ਪਾਸਪੋਰਟ ਦਾ ਹੀ ਕੰਮ ਨਿਬੇੜੀਏ ਜੀ।
ਪਰ ਸ਼ਾਇਦ ਮੈਨੂੰ ਲੱਗਦਾ ਤੇਰੇ ਪੁਰਾਣੇ ਪਾਸਪੋਰਟ ਤੇ ਕੰਮ ਹੋਣਾ ਨਹੀਂ ਸੀ, ਉਹੀ ਏਦਾਂ ਦਾ ਸੀ।
ਨਹੀਂ ਜੀ, ਬਿਲਕੁਲ ਜੀ, ਹਾਂਜੀ।
ਅੱਛਾ, ਹੁਣ ਫਿਰ ਜਿਹੜਾ ਤੇਰਾ ਪਾਸਪੋਰਟ ਫਸਿਆ ਹੋਇਆ, ਕਿੱਥੇ ਫਸਿਆ ਹੋਇਆ ਸੀ?
ਹੁਣ ਵੀ ਮੈਂ ਇੱਦਾਂ ਹੀ ਸੋਚ ਰਿਹਾ ਸੀਗਾ, ਹੈਗਾ ਜੀ ਏਜੰਟ, ਬਸ ਲਾਰੇ ਲੱਪੇ ਲਾ ਰਿਹਾ।
ਨਹੀਂ, ਕਿਹੜੀ ਕੰਟਰੀ ਲਈ ਲਿਆਇਆ ਸੀ?
Croatia ਲਈ ਲਾਇਆ ਸੀਗਾ ਜੀ।
Croatia ਦਾ।
ਹਾਂਜੀ।
ਹਜੇ ਤੱਕ ਕੁਝ ਨਹੀਂ ਆਇਆ, ਨਾ ਕੰਟਰੈਕਟ, ਨਾ ਕੋਈ ਪਰਮਿਟ, ਨਾ ਕੁਝ ਵੀ ਨਹੀਂ, ਆਨਲਾਈਨ ਸਲਿੱਪ ਵੀ ਨਹੀਂ ਅਪਲਾਈ ਕੀਤੀ ਇਹਦੀ, ਕੁਝ ਵੀ ਨਹੀਂ,
ਕੁਛ ਵੀ ਨਹੀਂ ਆਇਆ। ਕੁਛ ਵੀ ਨਹੀਂ ਆਇਆ ਜੀ। ਦੋ ਪਾਸਪੋਰਟ ਹੀ ਨਹੀਂ ਆਇਆ ਜੀ ਮੇਰਾ, ਹੋ ਸਕਦਾ ਜੀ।
ਪਾਸਪੋਰਟ ਵੀ ਨਹੀਂ ਆਇਆ।
ਹਾਂਜੀ ਬਿਲਕੁਲ ਜੀ। ਟਰਾਈ ਬਹੁਤ ਕੀਤੀ ਮੈਂ ਕਹਿੰਦਾ।
ਦੇਖੋ, ਸੋਚ ਸਮਝ ਕੇ ਅਪਲਾਈ ਕਰੋ ਹਨਾ, ਆਪਾਂ ਤਾਂ ਇਹੀ ਗੱਲ ਕਹਿੰਦੇ ਆ।
ਹਾਂਜੀ ਬਿਲਕੁਲ ਜੀ।
ਅੱਛਾ, ਫਿਰ ਸੈਵਨ ਸੀ ਚ ਕੀ ਦੇਖਿਆ ਇੰਨਾ ਧੱਕੇ ਖਾਣ ਤੋਂ ਬਾਅਦ ਵੀ ਬੰਦਾ ਯਕੀਨ ਕਰਨਾ?
ਔਨ ਸੈਵਨ ਸੀ 'ਚ ਮਤਲਬ ਤੁਹਾਡਾ ਸਬਰ ਦੇਖ ਰਹੇ ਸੀਗੇ ਬਸ, ਕੁਛ ਤਾਂ ਇੱਧਰ ਜਿਵੇਂ ਏਜੰਟਾਂ ਕੋਲ ਫਸੇ ਹੋਏ ਆ ਨਾ, ਵੀ ਸਬੱਬ ਹੀ ਨਹੀਂ ਮਿਲਿਆ ਇੱਧਰ ਨੂੰ ਆਉਣ ਦਾ। ਫਿਰ ਤੁਹਾਡੇ ਕੋਲ ਆਏ, ਬਸ ਮੈਂ ਤੁਹਾਨੂੰ ਵੀ ਲਾਸਟ ਗੱਲ ਇਹੀ ਕਹੀ ਸੀ ਕਿ ਤੁਸੀਂ ਕੰਮ ਬਣਾ ਤਾ ਠੀਕ ਹੈ, ਨਹੀਂ ਆਪਾਂ ਬਾਹਰ ਨਹੀਂ ਜਾਣਾ, ਗੱਲ ਖਤਮ। ਮੈਂ ਤੁਹਾਨੂੰ ਆਹੀ ਗੱਲ ਕਹੀ ਸੀਗੀ ਜੀ।
ਇਹ ਕਹਿੰਦਾ ਮੇਰੀ ਆਖਰੀ ਤੇ ਲਾ ਮਤਲਬ ਕਹਦਾ ਵੀ ਮੇਰੀ ਤੁਸੀਂ ਵੀ ਹੋ ਐਂਡ ਤੇ, ਹਨਾ, ਵੀ ਆਪਸ਼ਨ ਹੀ ਤੁਸੀਂ ਹੋ।
ਲਾਸਟ ਉਮੀਦ ਹੈ ਜੀ। ਹਾਂਜੀ, ਬਿਲਕੁਲ ਜੀ। ਹਾਂਜੀ।
ਪਰ ਮੈਂ ਇਹਨੂੰ ਇੱਕੋ ਗੱਲ ਕਹੀ ਸੀ, ਮਹਾਰਾਜ ਤੇ ਭਰੋਸਾ ਰੱਖ ਕੇ ਸਾਰਾ ਕੁਝ ਹਨਾ।
ਹਾਂਜੀ।
ਇੱਕ ਬੰਦਾ ਫੈਡ ਅਪ ਹੋਵੇ ਪਰ ਇੰਨਾ ਕੁ ਟਰਸਟ ਕਰਕੇ ਆਵੇ, ਇੰਨਾ ਸਰੈਂਡਰ ਉਹਦੇ ਵਿੱਚ ਹੋਵੇ ਕਿ ਉਹਦੇ ਕੰਮ ਦੇ ਵਿੱਚ ਮਾਲਕ ਆਪ ਬਾਂਹ ਫੜ ਕੇ ਇਹਦਾ ਕੰਮ ਕਰਾ ਰਿਹਾ ਸੀ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ, ਪਾਸਪੋਰਟ ਨਵਾਂ ਹੀ ਬਣਾਇਆ ਤੇਰੇ ਲਈ, ਚੰਗਾ ਹੋ ਗਿਆ ਹੈ।
ਹਾਂਜੀ ਜੀ, ਬਿਲਕੁਲ ਜੀ।
ਅੱਛਾ, ਫਿਰ ਉਸ ਤੋਂ ਬਾਅਦ ਸਭ ਇੱਕ ਸੋਚ ਹੁੰਦੀ ਹੈ ਨਾ, ਪੋਜ਼ਿਟਿਵਿਟੀ ਕਿੱਦਾਂ ਆਈ ਸੈਵਨ ਸੀ ਨੂੰ ਦੇਖ ਕੇ?
ਪੋਜ਼ੀਟਿਵਿਟੀ ਸਰ, ਤੁਹਾਡੀਆਂ ਵੀਡੀਓ ਦੇਖਦੇ ਸੀਗੇ ਪਹਿਲਾਂ, croatia ਦਾ ਕੰਮ ਵੀ ਪੂਰਾ ਟੋਪ 'ਤੇ ਚੱਲ ਰਿਹਾ ਸੀਗਾ, ਤੁਹਾਡਾ ਐਨ ਵਧੀਆ ਰਿਸਪੋਂਸ ਸੀਗਾ ਉਸ ਟਾਈਮ ਜੀ।
ਬੱਚਿਆਂ ਨੂੰ ਪਤਾ ਲੱਗੇ। ਹੂੰ
ਉਸ ਟਾਈਮ ਵੀ ਉਸ ਟਾਈਮ ਇਹ croatia ਦਾ ਮਾਇੰਡ 'ਚ ਆਇਆ ਸੀਗਾ, ਬਸ ਇੱਧਰ ਨੂੰ ਆਉਣ ਦਾ ਸਬੱਬ ਨਹੀਂ ਮਿਲਿਆ। ਉਹੀ ਜਿਹੜੇ ਕੋਲ ਏਜੰਟ ਕੋਲ ਪਾਸਪੋਰਟ ਫੜਿਆ ਸੀਗਾ, ਉਹ ਕਹਿੰਦਾ ਵੀ croatia ਦਾ ਲਾ ਦਿੰਦੇ। ਮੈਂ ਕਿਹਾ ਚਲੋ ਲਾ ਦਿਓ, ਵੀ ਚਲੋ ਚੱਲ ਰਿਹਾ ਹੁਣ ਕੰਮ ਵਧੀਆ, ਵੀ ਲਾ ਦਿੰਦੇ ਆ। ਉਹ ਜਦੋਂ ਹੀ schengen 'ਚ ਜਦੋਂ ਮੈਂ ਲਾਈ ਸੀਗੀ, schengen 'ਚ ਆਈ, ਕੰਮ ਥੋੜ੍ਹਾ ਹੋਰ ਨੈਗੇਟਿਵ ਹੋ ਗਿਆ ਉੱਧਰੋਂ ਵੀ, ਮੁੰਡੇ ਜ਼ਿਆਦਾ ਜਾਣ ਲੱਗ ਗਏ।
ਨਹੀਂ, ਉਦੋਂ ਵੀ ਸਾਡੇ ਬਹੁਤ ਕੰਮ ਹੋਏ ਆ, ਸਾਡਾ ਕੰਮ ਤਾਂ ਉਦੋਂ ਬਹੁਤ ਸੋਹਣੇ ਹੋਏ ਆ, ਇੰਨੇ ਵਧੀਆ ਸਪੀਡ ਨਾਲ ਕੰਮ।
ਹਾਂਜੀ, ਤੁਹਾਡਾ ਬਹੁਤ ਵਧੀਆ ਰਿਜ਼ਲਟ ਸੀਗਾ ਜੀ। ਉਹ ਉਸ ਟਾਈਮ ਵੀ ਮੈਂ ਤੁਹਾਡੀਆਂ ਵੀਡੀਓ ਦੇਖ ਕੇ ਪੋਜ਼ੀਟਿਵ ਹੁੰਦਾ ਸੀਗਾ, ਮੈਂ ਕਿਹਾ ਚੱਲ ਕੋਈ ਨਹੀਂ, ਉਹ ਏਜੰਟ ਕੋਲ ਲੱਗਿਆ ਆਪਣਾ ਵੀ ਕੁਛ ਆਊਗਾ ਆਊਗਾ। ਰਿਸਪੋਂਸ ਮਿਲਿਆ ਨਹੀਂ ਜੀ ਕੋਈ।
ਦੇਖੋ, ਕੰਟਰੀਆਂ ਨੂੰ ਦੇਖ ਕੇ ਵੀਜ਼ੇ ਨਾ ਲਾਇਆ ਕਰੋ, ਬੰਦਾ ਦੇਖ ਕੇ ਵੀਜ਼ਾ ਅਪਲਾਈ ਕਰਿਆ ਕਰੋ, ਕਿਹਦੇ ਕੋਲੇ ਆਪਾਂ ਆਪਣਾ ਫਿਊਚਰ ਬਣਾਉਣਾ।
ਹਾਂਜੀ, ਬਿਲਕੁਲ ਜੀ। ਪੂਰਾ ਹੰਢਾ ਲਿਆ ਸਾਰਾ ਮੋਹਾਲੀ ਚੰਡੀਗੜ੍ਹ ਵੀ, ਧੱਕੇ ਹੀ ਮਿਲੇ ਆ ਜੀ ਬਸ।
ਸਾਰਾ ਹਟਾ ਲਿਆ। ਕੀ ਕੀ ਐਕਸਪੀਰੀਅੰਸ ਦੇਖੇ ਉੱਥੇ ਫਿਰ?
ਬ- ਮਾੜਾ ਹੀ ਰਿਹਾ ਜੀ ਬਸ। ਮੈਂ ਤਾਂ ਰਾਹ ਹਾਂਜੀ ਛੇੜਨਾ ਜੀ।
ਨਾ ਹੀ ਛੇੜੋ ਹੈ ਕਿਆ। ਇੱਕ ਬੰਦੇ ਨੇ ਮੈਨੂੰ ਇਮੀਗ੍ਰੇਸ਼ਨ ਦਾ ਦੱਸਿਆ, ਕਹਿੰਦਾ ਉਹਨਾਂ ਨੇ ਜਦੋਂ ਅਸੀਂ ਵੀਜ਼ਾ ਅਪਲਾਈ ਕਰਨ ਲੱਗੇ ਚਾਰ ਬੰਦੇ ਨਾਲ ਬਿਠਾਏ ਹੋਏ ਡੱਬਾ ਲੈ ਕੇ, ਹਨਾ।
ਬਿਲਕੁਲ ਜੀ। ਮੋਹਾਲੀ ਦੀ ਇਮੀਗ੍ਰੇਸ਼ਨ ਹੈ ਜੀ ਉਹ, ਮੈਂ ਉਹਨਾਂ ਦੀ ਐਂਟਰੀ ਇੱਦਾਂ ਦੀ ਆ, ਤੁਸੀਂ ਅੰਦਰ ਵੜ ਗਏ ਨਾ, ਬਾਹਰ ਆਉਣ ਲੱਗੇ ਸੋਚੋਗੇ ਕਿ ਅਸੀਂ ਬਾਹਰ ਕਿੱਧਰ ਨੂੰ ਨਿਕਲਣਾ ਅਤੇ ਕਿੱਧਰੋਂ ਆਏ ਸੀਗੇ, ਕਿੱਧਰੋਂ ਜਾਣਾ।
ਅੱਛਾ, ਐਡਾ ਵੱਡਾ ਆਫਿਸ ਆ।
ਮਤਲਬ ਬਹੁਤ ਜ਼ਿਆਦਾ ਬੜਾ ਆਫਿਸ ਹੈ ਜੀ।
ਤੇ ਜਦੋਂ ਬੱਸ ਸਟੈਂਡ ਤੱਕ ਕਹਿੰਦੇ ਨਾਲ ਨਾਲ ਹੀ ਰਹਿੰਦੇ ਆ ਉਹ ਬੰਦੇ।
ਉਹਨਾਂ ਨੇ ਆਪਣੇ ਹਾਂਜੀ, ਉਹਨਾਂ ਨੇ ਆਪਣੇ ਹੀ ਫੇਕ ਆਪਣਾ ਕੋਈ ਸਾਈਟ ਬਣਾਈ ਹੋਈ ਹੈ, ਉਹ ਕੈਨੇਡਾ ਦੇ ਨਾਮ ਤੋਂ ਕਰਦੇ ਆ ਕਿ ਹਾਂ work ਪਰਮਿਟ ਤੋਂ ਆਪਣੀ ਉਹਨਾਂ ਨੇ ਸਾਈਟ ਬਣਾਈ ਹੋਈ ਆ, ਆਪਾਂ ਨੂੰ ਮੈਸੇਜ ਕਰ ਦਿੰਦੇ ਕਿ ਤੁਹਾਡਾ ਡਾਕੂਮੈਂਟ ਆ ਰਿਹਾ ਕੈਨੇਡਾ ਤੋਂ।
ਅੱਛਾ,
ਉਹ ਵੀ ਮਤਲਬ ਕੋਰੀਅਰ ਉਹ ਵੀ ਹੁੰਦਾ ਹੈ, ਟਰੈਕ ਵੀ ਹੁੰਦਾ ਹੈ ਕਿ ਹਾਂ ਤੁਹਾਡੇ ਡਾਕੂਮੈਂਟ ਹੁਣ ਇੱਥੇ ਪਹੁੰਚ ਗਏ, ਇੱਥੇ ਪਹੁੰਚ ਗਏ, ਉਹ ਵੀ ਹੁੰਦਾ ਜੀ।
ਹੂੰ, ਅੱਛਾ, ਮਤਲਬ ਪੂਰਾ ਵਧੀਆ ਤਰੀਕੇ ਨਾਲ ਠੱਗਣ ਵਾਲਾ ਸਿਸਟਮ ਬਣਾਇਆ ਹੋਇਆ।
ਬਹੁਤ ਹਾਂਜੀ ਬਿਲਕੁਲ ਜੀ, ਐਨ ਜੈਨੂਅਨ ਵੇ ਵਾਲਾ ਜੀ।
ਜੈਨੂਅਨ ਵੇ ਵਾਲਿਆ।
ਬਈ ਪੁੱਛੋ ਨਾ ਜੀ।
ਮੇਰੀ ਗੱਲਾਂ ਨਾ ਬੜੀਆਂ ਹਾਸੇ ਵਾਲੀਆਂ ਨੇ, ਪਰ ਐਕਸਪੀਰੀਅੰਸ ਬਹੁਤ ਬੈਡ ਆ ਇਹਦੇ।
ਹਾਂਜੀ।
ਉਹ ਅੱਜ ਉਹ ਚੀਜ਼ਾਂ ਨੂੰ ਸੁਣ ਕੇ ਹਾਸਾ ਆਉਂਦਾ ਵੀ ਇੱਥੋਂ ਤੱਕ ਵੀ ਲੋਕੀ ਹੱਦ ਪਹੁੰਚੀ ਹੋਈ ਹੈ ਠੱਗਣ ਦੀ। ਨਾਟਕ ਵਾਲੇ ਨੂੰ ਇੱਕ ਦਿਹਾੜੀ ਦਾ ਪੱਚੀ ਹਜ਼ਾਰ ਮਿਲਦਾ, ਜੇ ਦੇ ਦੇਣਗੇ ਤਾਂ ਕਿਹੜੀ ਗੱਲ ਹੈ, ਇਹੀ ਕੰਮ ਹੈ ਨਾ।
ਹਾਂਜੀ, ਬਿਲਕੁਲ ਜੀ, ਆਹੀ ਕੰਮ ਹੈ ਜੀ। ਬਿਲਕੁਲ ਜੀ।
ਤੇ ਮੈਨੂੰ ਲੱਗਦਾ ਐਫ ਆਈ ਆਰ ਉਹਨਾਂ ਤੇ ਪੰਜ ਸੌ ਤੋਂ ਛੇ ਸੌ ਤੋਂ ਵੱਧ ਹੋਈਆਂ ਹੋਈਆਂ, ਤਾਂ ਵੀ ਉਹਨਾਂ ਨੂੰ ਕੁਝ ਹੱਥ ਨਹੀਂ ਪਾ ਰਿਹਾ।
ਬਿਲਕੁਲ ਜੀ, ਹੁਣ ਵੀ ਚੱਲ ਰਿਹਾ, ਸ਼ਰੇਆਮ ਚੱਲ ਰਿਹਾ ਜੀ।
ਬਚੋ ਦੋਸਤੋ, ਤੁਹਾਡਾ ਫਿਊਚਰ, ਤੁਹਾਡਾ ਪਾਸਪੋਰਟ, ਤੁਹਾਡੇ ਪੈਸੇ, ਤੁਹਾਡੇ ਮਾਪਿਓ ਦੀ ਕਮਾਈ।
ਮਤਲਬ ਲਾਸਟ ਆਪਸ਼ਨ ਇਹੀ ਕਹਿੰਦਾ, ਸੈਵਨ ਸੀਜ਼ ਆਓ ਸਾਰੇ ਜਣੇ, ਬੇਸ਼ੱਕ ਟਾਈਮ ਲੱਗ ਸਕਦਾ ਕੰਮ ਨੂੰ ਜਾਂ ਕੁਛ ਵੀ ਹੈ, ਪਰ ਤੁਹਾਨੂੰ ਪੋਜ਼ੀਟਿਵ ਵੇ ਨਾਲ ਹੀ ਭੇਜੂਗੇ, ਇੱਥੋਂ ਵੀਜ਼ਾ ਲੈ ਕੇ ਹੀ ਭੇਜੂਗੇ ਜੀ।
ਜਿਹਦਾ ਆਪਣਾ ਕੰਮ ਜਲਦੀ ਹੋਇਆ, ਦੇਖ ਲਓ ਤੁਹਾਨੂੰ ਵੀ ਇਹ ਕਹਿ ਰਿਹਾ ਟਾਈਮ ਭਾਵੇਂ ਲੱਗ ਸਕਦਾ ਪਰ ਕੰਮ ਇੱਥੋਂ ਜਲਦੀ ਹੋਊ, ਵਧੀਆ ਹੋ ਜੂ।
ਹਾਂਜੀ ਬਿਲਕੁਲ ਜੀ। ਕੋਈ ਤੁਹਾਨੂੰ ਮਤਲਬ ਕੋਈ ਤੁਹਾਨੂੰ ਡਰ ਨਹੀਂ ਰਹੂੰਗਾ, ਬੇਸ਼ੱਕ ਛੇ ਮਹੀਨੇ ਦੇ ਜਾਂ ਸਾਲ ਲੱਗ ਜੇ, ਕੋਈ ਚੱਕਰ ਨਹੀਂ ਹੈਗਾ, ਪਰ ਤੁਹਾਨੂੰ ਇਹ ਵਧੀਆ ਰਿਸਪੋਂਸ ਦੇ ਕੇ ਹੀ ਭੇਜੂਗੇ ਫਿਰ, ਚਾਹੇ ਕੰਮ ਦਾ ਕਹਿ ਲਓ, ਕੁਛ ਵੀ ਕਹਿ ਲਓ ਜੀ।
ਪੇਮੈਂਟ ਜਿਹੜੀ ਸਿਕਿਉਰਿਟੀ ਵਗੈਰਾ ਉਹਦੀ ਟੈਨਸ਼ਨ ਟੂਨਸ਼ਨ
ਕੋਈ ਟੈਨਸ਼ਨ ਵੀ ਨਹੀਂ, ਮੈਂ ਕਹਿੰਦਾ ਬੇਫਿਕਰ ਹੋ ਕੇ ਫੜਾ ਦਿਓ ਜੀ, ਚਾਹੇ ਪਹਿਲਾਂ ਵੀਜ਼ੇ ਦੇ ਸਾਰੇ ਪੈਸੇ ਇਹਨਾਂ ਨੂੰ ਦੇ ਦਿਓ ਜੀ।
ਨਹੀਂ ਨਹੀਂ, ਚਲੋ ਅਸੀਂ ਤਾਂ ਇਹੀ ਕਰਦੇ ਹਾਂ ਕਿ ਬੰਦਾ ਸਾਡੇ ਕੋਲੇ ਸਿਕਿਉਰ ਰਵੇ, ਕੱਲ੍ਹ ਨੂੰ ਸਾਡਾ ਕੋਈ ਗਰੁੱਪ ਨਾ ਖਰਾਬ ਕਰੇ, ਕੱਲ੍ਹ ਨੂੰ ਸਾਨੂੰ ਪੈਸਿਆਂ ਲਈ ਪਿੱਛੇ ਪਿੱਛੇ ਨਾ ਭੱਜਣਾ ਪਵੇ। ਹਰ ਇੱਕ ਬੰਦਾ ਮਿਹਨਤ ਕਰਦਾ, ਸਾਡੇ ਨਾਲ ਕਾਫੀ ਢਿੱਡ ਜੁੜੇ ਹੋਏ ਆ, EMPLOYER ਜੁੜੇ ਹੋਏ ਆ, ਬੱਚੇ ਜੁੜੇ ਹੋਏ ਆ, ਜਿਨ੍ਹਾਂ ਦਾ ਪਰਿਵਾਰ ਇੱਥੋਂ ਚੱਲਦਾ। ਸਾਡੀ ਡਿਊਟੀ ਹੈ ਇੱਥੇ ਬੈਠ ਕੇ ਵੀ ਕਿਸੇ ਦਾ ਨੁਕਸਾਨ ਨਾ ਹੋਣ ਦਈਏ। ਜਿਹੜੇ ਤੁਹਾਡੇ ਨਾਲ ਗਰੁੱਪ ਵੀ ਬਣਿਆ ਹੁੰਦਾ, ਫੋਰ ਐਗਜ਼ਾਮਪਲ ਤੁਹਾਡਾ ਗਰੁੱਪ ਬਣਿਆ, ਜੇ ਇੱਕ ਬੰਦੇ ਨੇ ਪੇਮੈਂਟ ਨਾ ਦਿੱਤੀ ਤੁਹਾਡਾ ਵੀ ਕੰਮ ਖਰਾਬ ਹੋ ਜਾਣਾ, ਕਿਉਂਕਿ ਉਹ ਕੰਪਨੀ ਤੇ ਗਰੁੱਪ ਦਾ ਉਹਨਾਂ ਨੇ ਵੀਜ਼ਾ ਕਢਾਇਆ, ਨਾ ਕਿ ਉਹਨਾਂ ਨੇ ਇੱਕ ਇੰਡੀਵਿਜੂਅਲ ਇੱਕ ਪਰਸਨ ਦਾ ਵੀਜ਼ਾ ਕਰਾਇਆ।
ਹਾਂਜੀ। ਬਿਲਕੁਲ ਜੀ, ਹਾਂਜੀ।
ਸੋ ਸਾਡੀ ਡਿਊਟੀ ਹੈ ਕਿ ਅਸੀਂ ਤੁਹਾਨੂੰ ਸਰਵਿਸ ਵਧੀਆ ਦਈਏ ਤੇ ਸਾਡੀ ਜਿਹੜੀ ਕੰਪਨੀ ਆ ਉਹਨੂੰ ਪੇਮੈਂਟ ਕਲੀਅਰ ਕਰੀਏ। ਜੋ ਉਹਦਾ ਮਿਹਨਤ ਲੱਗਦੀ ਹੈ, ਜੋ ਉਹਦਾ ਮਿਹਨਤਾਨਾ ਵਾ, ਜੋ ਸਾਡੇ ਤੋਂ ਮੰਗਦੇ ਆ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਆ। ਸਾਡਾ ਸਿਸਟਮ ਇਹੀ ਹੈ ਕਿ ਕਿਸੇ ਨਾਲ ਗਲਤ ਨਾ ਹੋਣ ਦਈਏ, ਫਰਜ਼ ਸਾਡਾ ਇੰਨਾ ਕੁ ਹੈ।
ਹਾਂਜੀ ਜੀ, ਬਿਲਕੁਲ।
ਹੁਣ ਇਹਦੀ ਬੰਗਲੌਰ ਸਬਮਿਸ਼ਨ ਕਰਾਈ, ਨਾਲ ਖੜੇ ਤੇਰੇ ਨਾਲ ਜਾ ਕੇ ਸਬਮਿਸ਼ਨਾਂ ਕਰਾਈਆਂ।
ਇਹਨਾਂ ਹਾਂਜੀ ਜੀ। ਹਾਂਜੀ, ਬਿਲਕੁਲ ਜੀ। ਮੇਰੀ ਸਬਮਿਸ਼ਨ ਅੰਦਰ ਵੀ ਸੀਗੀ, ਮੈਨੂੰ ਮੈਸੇਜ ਆ ਰਹੇ ਸੀਗੇ ਕਿ ਓਕੇ ਆ ਸਭ ਕੁਛ ਓਕੇ, ਮੈਂ ਕਿਹਾ ਓਕੇ ਹੈ ਜੀ, ਓਕੇ ਹੈ ਬਸ।
ਜਦੋਂ ਉੱਥੋਂ ਸਬਮਿਸ਼ਨ ਕਰਾ ਕੇ ਵੀ ਜਦੋਂ ਘਰੇ ਪਹੁੰਚ ਗਿਆ, ਉਦੋਂ ਵੀ ਪੁੱਛਿਆ ਵੀ ਹਾਂ ਵੀ ਠੀਕ ਠਾਕ ਪਹੁੰਚ ਗਿਆ, ਠੀਕ ਆ, ਓਕੇ ਆ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ, ਪੁੱਛਿਆ, ਹਾਂਜੀ।
ਲਵਪ੍ਰੀਤ ਸਾਡਾ ਕਲਾਇੰਟ ਨਹੀਂ ਰਹਿ ਗਿਆ, ਇਹ ਪਰਿਵਾਰ ਜੁੜ ਗਿਆ ਸਾਡੇ ਨਾਲ।
ਬਿਲਕੁਲ ਜੀ।
ਹੁਣ ਇਹਦੇ ਮਦਰ ਫਾਦਰ ਜਿਨ੍ਹਾਂ ਦੀ ਅੰਦਰ ਠੰਡੀ ਹੋਈ ਆ, ਜਿਨ੍ਹਾਂ ਦਾ ਦਿਲ ਠੰਡਾ ਹੋਇਆ ਇੰਨੇ ਧੱਕੇ ਖਾਣ ਤੋਂ ਬਾਅਦ, ਉਹ ਸਾਡੇ ਨਾਲ ਕਿੰਨਾ ਕੁਝ ਖੜਨਗੇ। ਸਾਡੇ ਨਾਲ ਦਸ ਬੰਦਿਆਂ ਨੂੰ ਇਹੀ ਕਹਿਣਗੇ ਵੀ ਚੁੱਪ ਕਰਕੇ ਉਧਰ ਚੱਲ ਜਾਓ। ਇਹੀ ਇੱਕ ਪਰਿਵਾਰ ਜੁੜਦਾ ਜਾ ਰਿਹਾ ਸਾਡਾ, ਇਹੀ ਇੱਕ ਇੱਕ ਰੈਫਰੈਂਸ ਜੁੜਦਾ ਜੁੜਦਾ ਅੱਜ ਸਾਡਾ ਉਹ ਇੱਕ ਫੁੱਲ ਤੋਂ ਫੁਲਵਾੜੀ ਬਣੀ, ਅੱਜ ਬਗੀਚੇ ਤੋਂ ਬਾਗ ਬਣ ਰਿਹਾ। ਪਰਮਾਤਮਾ ਨੇ ਬਹੁਤ ਮਿਹਰ ਕਰ ਰਿਹਾ ਸਾਡੇ ਤੇ ਤੁਹਾਡੀਆਂ ਦੁਆਵਾਂ ਦੇ ਨਾਲ। ਲਵਪ੍ਰੀਤ ਅੱਜ ਵਧੀਆ ਸਾਡੇ ਕੋਲ ਵੀਜ਼ਾ ਲੈ ਕੇ ਚੱਲਿਆ। ਉੱਥੇ ਜਾ ਕੇ ਕਿੰਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਪੱਚੀ ਤੱਕ ਛੇ ਸਾਲ ਦੀ ਜਰਨੀ, ਪਤਾ ਨਹੀਂ ਛੇ ਸੌ ਵਾਰੀ ਡਿੱਗਿਆ ਹੋਣਾ, ਛੇ ਸੌ ਵਾਰੀ ਮਨ ਟੁੱਟਿਆ ਹੋਣਾ, ਰੋਜ਼ ਕਿੰਨੀ ਵਾਰੀ ਇਹਦਾ ਦਿਲ ਦੁਖਿਆ ਹੋਣਾ।
ਪੁੱਛੋ ਨਾ ਜੀ, ਬਹੁਤ ਵਾਰੀ ਉੱਠਿਆ ਜੀ।
ਜਿਹੜਾ ਬੰਦਾ ਆਪਣਾ ਪਾਸਪੋਰਟ ਛੱਡ ਕੇ ਨਵਾਂ ਪਾਸਪੋਰਟ ਬਣਾ ਕੇ ਮੇਰੇ ਕੋਲੇ ਆ ਕੇ ਅਪਲਾਈ ਕਰਦਾ ਤੇ ਮੈਨੂੰ ਸਿਕਿਉਰਿਟੀ ਵੀ ਦੇ ਰਿਹਾ, ਕਿੱਡਾ ਕੁ ਉਹਦਾ ਹੌਸਲਾ ਹੋਣਾ, ਕਿੰਨਾ ਕੁ ਉਹਦਾ ਵਿਸ਼ਵਾਸ ਹੋਣਾ, ਤੇ ਉਸ ਵਿਸ਼ਵਾਸ ਨੇ ਅੱਜ ਵੀਜ਼ਾ ਲੈ ਲਿਆ।
ਅਪਸੈਟ ਰਹਿਣਾ। ਹਾਂਜੀ।
ਬਹੁਤ ਬਹੁਤ ਮੁਬਾਰਕ ਸਾਰੇ ਪਰਿਵਾਰ ਨੂੰ ਮੁਬਾਰਕ।
ਤੁਹਾਨੂੰ ਵੀ ਸਰ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਸਾਰੀ ਟੀਮ ਨੂੰ। ਹਾਂਜੀ।
ਕੁਝ ਕਹਿਣਾ ਚਾਹੇਗਾ ਸਾਰਿਆਂ ਨੂੰ?
ਬਸ ਜਿਹੜਾ ਸੈਵਨ ਸੀਜ਼ ਆਊਂਗਾ, ਵੀਜ਼ਾ ਲਵਾ ਕੇ ਜਾਊਂਗਾ ਜੀ।
ਅਸ
ਅੱਖਾਂ ਮੀਚ ਕੇ ਮੈਂ ਕਹਿੰਦਾ ਤੁਹਾਡੇ ਕੋਲ ਆਵੇ ਕਿਹੜਾ ਮਰਜ਼ੀ ਕਲਾਇੰਟ ਹੈ, ਜਿਹੜੇ ਇੱਕ ਵਾਰੀ ਆ ਗਏ ਇੱਥੋਂ ਲੈ ਵੀਜ਼ਾ ਲੈ ਕੇ ਹੀ ਜਾਊਂਗੇ ਜੀ। ਟਾਈਮ ਲੱਗ ਸਕਦਾ ਥੋੜ੍ਹਾ, ਕੋਈ ਨਹੀਂ, ਤੇ ਸਰ ਨੇ ਛੇ ਮਹੀਨੇ ਵੀ ਸੱਤ ਲੱਗ ਜੇ, ਕਿਆ ਪਤਾ ਮੇਰੇ ਵਾਂਗ ਦੋ ਤਿੰਨ ਮਹੀਨਿਆਂ 'ਚ ਹੋ ਜੇ, ਇਹ ਵੀ ਹੋ ਸਕਦਾ।
ਅਸੀਂ ਇੱਕੋ ਗੱਲ ਹੈ,
ਟਾਈਮ ਲੱਗ ਸਕਦਾ ਥੋੜ੍ਹਾ, ਪਰ ਕੰਮ ਬਣੂਗਾ ਜੀ, ਵਿਸ਼ਵਾਸ।
ਪਰ ਵਿਸ਼ਵਾਸ ਤੇ ਸਰੈਂਡਰ ਹੋਣਾ ਬਹੁਤ ਜ਼ਰੂਰੀ ਹੈ, ਹਨਾ?
ਬਿਲਕੁਲ ਜੀ।
ਹਰ ਇੱਕ ਚੀਜ਼ ਤੁਹਾਡੇ ਟਰਸਟ ਤੇ ਹੈ। ਮੈਂ ਪ੍ਰੀਤ ਸੇਖੋਂ ਤੁਹਾਡੇ ਨਾਲ ਇਹ ਵਾਅਦਾ ਜ਼ਰੂਰ ਕਰਦਾ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦਊਂਗਾ, ਇਹ ਮੇਰੀ ਗਰੰਟੀ ਹੈ ਤੁਹਾਡੇ ਨਾਲ।
ਜਦੋਂ ਮੈਂ ਵੀ
ਵੀਜ਼ੇ ਦਾ ਮੈਨੂੰ ਨਹੀਂ ਪਤਾ, ਦੇਖੋ ਉਹ ਅੰਬੈਸੀ ਨੇ ਦੇਣਾ, ਮੈਂ ਤੁਹਾਡਾ ਵਕੀਲ ਆ, ਤੁਹਾਡਾ ਵੱਡਾ ਭਰਾ ਵਾਂ, ਤੁਹਾਡੀ ਫੈਮਿਲੀ ਦਾ ਹਿੱਸਾ ਵਾਂ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦਿੰਦਾ।
ਹੂੰ।
ਤੁਸੀਂ ਤਾਂ ਪਹਿਲਾਂ ਹੀ ਪੱਥਰ ਚੱਟ ਚੱਟ ਕੇ ਐਡੇ ਐਡੇ ਨੁਕਸਾਨ ਖਾ ਕੇ ਮੇਰੇ ਕੋਲ ਪਹੁੰਚਦੇ ਹੋ, ਫਿਰ ਮੇਰੇ ਤੇ ਉਹਨਾਂ 'ਚ ਫਰਕ ਕੀ ਰਹਿ ਜਾਊਗਾ?
ਤੇ ਇੱਕ ਸੈਵਨ ਸੀਜ਼ ਆ ਜਿਹੜੇ ਆਪਣੇ ਕਲਾਇੰਟ ਦੀ ਰਿਵਿਊ ਵੀਡੀਓ ਪਾਉਂਦਾ, ਕਹਿੰਦੇ ਉਹਦੇ ਅੰਦਰ ਹੋਵੇ ਸੱਚ ਤੇ ਫਿਰ ਕੋਠੇ ਚੜ੍ਹ ਕੇ ਨੱਚ ਹੈ।
ਹਾਂਜੀ ਜੀ। ਬਿਲਕੁਲ ਜੀ।
ਬਹੁਤ ਅੱਜ ਇਹਦੀ ਖੁਸ਼ੀ ਇਹਦੇ ਨਾਲ ਵੱਧ ਇਹਦੇ ਮਦਰ ਬੋਲ ਰਹੇ ਸੀ, ਕਹਿੰਦੇ ਮੈਂ ਪੇਮੈਂਟ ਦੇ ਕੇ ਮੈਨੂੰ ਟੈਨਸ਼ਨ ਹੀ ਨਹੀਂ। ਇੱਕ ਵਾਰ ਉਹ ਇੱਕੋ ਹੀ ਗੱਲ ਕਹਿ ਰਿਹਾ ਸੀ, ਇਹਨੂੰ ਕਹਿੰਦੇ ਮਾਂ ਦੀ ਅੰਦਰ ਠੰਡੀ ਹੋ ਜਾਣੀ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ। ਉਹ ਵੀ ਇਹੀ ਕਹਿੰਦੇ ਸੀਗੇ ਦਿਨ ਰਾਤ ਕਿ ਸੈੱਟ ਹੋ ਜਾਏ ਕਿਧਰੇ, ਸੈੱਟ ਹੋ ਜਾਏ, ਕੁਛ ਬਣ ਜਾਏ।
ਹੁੰਦਾ ਹੀ ਆ, ਮਾਂ ਪਿਓ ਨੂੰ ਹੁੰਦਾ ਹੀ ਆ।
ਬਿਲਕੁਲ, ਹਾਂਜੀ ਜੀ।
ਕੱਲ੍ਹ ਨੂੰ ਤੁਸੀਂ ਮਾਂ ਪਿਓ ਬਣਨਾ, ਤੁਸੀਂ ਵੀ ਤਾਂ ਆਪਣੇ ਬੱਚਿਆਂ ਲਈ ਕੁਛ ਕਰ ਰਹੇ ਹੋ।
ਹਾਂਜੀ ਜੀ, ਬਿਲਕੁਲ।
ਐਟ the and ਜੋ ਵੀ ਕਰ ਰਹੇ ਆ, ਤੂੰ ਆਪਣੇ ਫਿਊਚਰ ਲਈ, ਆਪਣੇ ਬੱਚਿਆਂ ਦੇ ਫਿਊਚਰ ਲਈ ਕਰ ਰਿਹਾ।
ਹਾਂਜੀ।
ਨਹੀਂ ਤਾਂ ਮਾਂ ਪਿਓ ਨੇ ਤਾਂ ਇੰਨਾ ਪੈਸਾ ਕਮਾਇਆ ਹੀ ਹੁੰਦਾ ਕਿ ਆਪਣੇ ਬੱਚੇ ਨੂੰ ਰੋਟੀ ਖਵਾ ਸਕਦੇ।
ਹਾਂਜੀ, ਬਿਲਕੁਲ ਜੀ। ਮੇਰੇ ਫਾਦਰ ਵੀ ਇੱਦਾਂ ਹੀ ਕਹਿੰਦੇ ਸੀਗੇ ਕਿ ਕੋਈ ਨਹੀਂ, ਬਾਹਰ ਦਾ ਨਹੀਂ ਬਣਦਾ ਕੋਈ ਨਹੀਂ, ਤੂੰ ਤੂੰ ਘਰੇ ਬਹਿ ਜਾ, ਤੈਨੂੰ ਮੈਂ ਸਾਰੀ ਉਮਰ ਖਿਲਾਈ ਜਾਊਂਗਾ, ਕੋਈ ਚੱਕਰ ਨਹੀਂ ਹੈਗਾ, ਇੱਥੇ ਤੱਕ ਕਹਿੰਦੇ ਸੀਗੇ।
ਪਰ ਕੱਲ੍ਹ ਨੂੰ ਤੂੰ ਵੀ ਤਾਂ ਆਪਣੇ ਬੱਚੇ ਪਾਲਣੇ ਆ, ਕੱਲ੍ਹ ਨੂੰ ਉਹਨਾਂ ਨੇ ਕਹਿਣਾ
ਹਾਂਜੀ, ਬਿਲਕੁਲ ਜੀ। ਉਹੀ ਮੇਰਾ ਮਤਲਬ ਮੇਰਾ ਮੇਨ ਮੋਟਿਵ ਇਹ ਸੀਗਾ ਜ਼ਿੰਦਗੀ 'ਚ ਕਿ ਮੈਂ ਬਸ ਪੈਸਾ ਕਮਾਉਣਾ, ਜਿੱਥੇ ਮੌਕਾ ਮਿਲ ਗਿਆ ਮੈਂ ਚਲੇ ਜਾਣਾ। ਮੈਂ ਕਦੇ ਕੰਟਰੀ ਨਹੀਂ ਸੋਚੀ, ਕਦੇ ਕੁਛ ਨਹੀਂ ਸੋਚਿਆ।
ਨਹੀਂ।
ਮੈਨੂੰ ਇਹ ਸੀਗਾ ਬਸ ਪੈਸਾ ਬਣਨਾ ਚਾਹੀਦਾ, ਉਹ ਬਣਾਉਣਾ।
ਦੇਖੋ, ਪੈਸਾ ਕਮਾਉਣਾ ਇੱਕ ਨੰਬਰ 'ਚ ਕਮਾਉਣਾ, ਚੰਗੀ ਕਮਾਈ ਜੇ ਤਾਂ ਕਿ ਤੁਹਾਡੇ ਬੱਚਿਆਂ ਨੂੰ ਤੁਹਾਡੇ ਤੇ ਇਹ ਨਾਜ਼ ਹੋਵੇ ਕਿ ਸਾਡੇ ਪਿਓ ਨੇ ਬਹੁਤ ਮਿਹਨਤ ਕੀਤੀ।
ਇੱਥੇ ਵੀ ਨਹੀਂ ਇੱਦਾਂ ਹੈਗਾ ਕਿ ਇੱਥੇ ਵੀ, ਬਿਲਕੁਲ ਜੀ, ਇੱਥੇ ਵੀ ਨਹੀਂ ਇਹ ਹੈਗਾ। ਹਾਂਜੀ।
ਜਿਵੇਂ ਤੈਨੂੰ ਆਪਣੇ ਫਾਦਰ ਸਾਹਿਬ ਤੇ ਪੂਰਾ ਮਾਣ ਆ, ਉਵੇਂ ਕੱਲ੍ਹ ਨੂੰ ਤੇਰੇ ਬੱਚਿਆਂ ਨੂੰ, ਤੇਰੇ ਵਾਈਫ ਨੂੰ ਤੇਰੇ ਤੇ ਮਾਣ ਹੋਣਾ ਚਾਹੀਦਾ ਵੀ ਸਾਡਾ ਹੈਗਾ ਤੇ ਇੱਕ ਨੰਬਰ ਕਮਾਈ ਆ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ। ਹਾਂਜੀ। ਹਾਂਜੀ ਜੀ। ਇਹ ਵੀ ਨਹੀਂ ਹੈਗਾ ਕਿ ਮੈਂ ਇੱਥੇ ਵਿਹਲਾ ਬੈਠ ਕੇ ਵੇਟ ਕਰੀ ਗਿਆ ਕਿ ਮੈਂ ਵੀਜ਼ਾ ਦੇਖਣਾ, ਮੈਂ ਇੱਥੇ ਵੀ ਕੰਮ ਲੱਗਿਆ ਰਿਹਾ ਕੋਈ ਨਾ ਕੋਈ।
ਹੂੰ ਕੀ ਕਰਦਾ ਸੀ ਇੱਥੇ?
ਬਹੁਤ ਕੰਮ ਕੀਤੇ ਜੀ ਉਰੇ ਵੀ, ਛੱਡਿਆ ਨਹੀਂ ਕੁਛ ਵੀ, ਸਾਰੇ ਕੰਮ ਕੀਤੇ ਆ।
ਅੱਛਾ, ਕੁਛ ਵੀ ਨਹੀਂ ਛੱਡਿਆ। ਕੀ ਕੀ ਕੀਤਾ ਹੋਇਆ?
ਮੇਨ ਫੋਕਸ ਡਰਾਈਵਰੀ ਲਾਈਨ 'ਚ ਕਹਿ ਲਓ ਜੀ, ਡਰਾਈਵਰੀ ਕੀਤੀ ਹੋਈ ਆ ਉਰੇ ਪੂਰੀ, ਅਤੇ ਹੋਰ ਵੀ ਛੋਟੇ ਮੋਟੇ ਕਰੀ ਗਏ ਜੀ ਬਸ।
ਚਲੋ, ਜਿਹੜਾ ਬੰਦਾ ਕੰਮ ਕਰਨਾ ਜਾਣਦਾ ਨਾ, ਮੈਂ ਕੀ ਕਹਿੰਦਾ, ਜਿਹੜਾ ਕਰਮ ਧਰਮ ਆ ਨਾ, ਉਹ ਦੁਨੀਆ 'ਚ ਜਿੱਥੇ ਮਰਜ਼ੀ ਚੱਲ ਜਾਵੇ ਉਹ ਭੁੱਖਾ ਨਹੀਂ ਰਹਿ ਸਕਦਾ, ਜਿਹਨੇ ਕਰਮ ਨੂੰ ਧਰਮ ਅਪਣਾ ਲਿਆ।
ਕੰਪਿਊਟਰ ਕੈਫੇ ਦਾ ਕੰਮ ਵਧੀਆ ਆਉਂਦਾ ਜੀ, ਕੰਪਿਊਟਰ ਕੈਫੇ 'ਤੇ ਕੀਤਾ ਹੋਇਆ।
ਤੁਸੀਂ ਵੀ ਦੋਸਤੋ ਜੇ ਜਾਣਾ ਚਾਹੁੰਦੇ ਹੋ schengen ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ, ਜਿਹੜੀ ਅਸੀਂ ਵੀਡੀਓਜ਼ ਪਾਉਂਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਦੇਖੋ। ਸੈਵਨ ਸੀਜ਼ ਆਓ ਆਪਣੀ ਪ੍ਰੋਫਾਈਲ ਲੈ ਕੇ, ਇਹਦੇ ਵਾਂਗੂ ਤੁਸੀਂ ਵੀ ਟਰਸਟ ਤੇ ਇੱਕ ਵਾਰੀ ਯਕੀਨ ਕਰਨਾ, ਫਿਰ ਬਾਕੀ ਕੰਮ ਸਾਡਾ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਉਣ ਦਾ। ਈਵਨ ਇਹ ਵੀਜ਼ੇ ਤੋਂ ਬਾਅਦ ਸਾਡਾ ਕੰਮ ਖਤਮ ਨਹੀਂ ਹੋਇਆ, ਇੱਥੋਂ ਤਾਂ ਸਾਡਾ ਕੰਮ ਸ਼ੁਰੂ ਹੋਇਆ, ਸਾਡੀ ਜਰਨੀ ਅੱਜ ਸ਼ੁਰੂ ਹੋਈ ਆ।
ਬਿਲਕੁਲ, ਹਾਂਜੀ ਜੀ, ਬਿਲਕੁਲ ਜੀ।
ਬਹੁਤ ਬਹੁਤ ਮੁਬਾਰਕਾਂ ਤੈਨੂੰ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਤੁਹਾਨੂੰ ਵੀ ਸਰ, ਹਾਂਜੀ ਜੀ, ਤੁਹਾਨੂੰ ਵੀ ਜੀ।
ਇਹੋ ਜਿਹੇ ਕਲਾਇੰਟ ਵੀ ਸਾਰਿਆਂ ਨੂੰ ਮਿਲਣੇ ਚਾਹੀਦੇ ਆ ਤੇ ਇਹੋ ਜਿਹੇ ਬੰਦੇ ਨਾਲ ਕੰਮ ਕਦੇ ਗਲਤ ਨਾ ਕਰੋ, ਕਿਉਂਕਿ ਕਿਸੇ ਮਾਂ ਪਿਓ ਦਾ ਪੈਸਾ ਖਰਾਬ ਹੁੰਦਾ।
ਹਾਂਜੀ। ਹਾਂਜੀ, thank you, ਤੁਹਾਨੂੰ ਵੀ ਬਹੁਤ ਬਹੁਤ ਜੀ।
ਬਹੁਤ ਬਹੁਤ ਮੁਬਾਰਕਾਂ, ਬਹੁਤ ਨਾਈਸ ਬੰਦਾ, ਬਹੁਤ ਨਾਈਸ।